ਜੋ ਸਮਾਗਮ ਪ੍ਰਾਰੰਭ ਕੀਤੇ ਹੋਏ ਸਨ, ਉਹ ਸਤਿਗੁਰਾਂ ਦੀ ਕਿਰਪਾ ਸਦਕਾ ਸੰਪੂਰਨਤਾ ਦੇ ਐਨ ਬਿਲਕੁਲ ਨਜ਼ਦੀਕ ਹੈ। ਆਓ, ਮੈਂ ਧੰਨਵਾਦ ਕਰਦਾ ਹਾਂ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਕੇਕ ਮਿਲਾ ਕੇ ਸੰਗਤਾਂ ਦੀ ਸੇਵਾ ਲਈ ਹਾਜ਼ਰ ਕੀਤਾ ਹੈ। ਉੱਥੇ ਬਹੁਤ ਸਤਿਕਾਰਯੋਗ ਸਾਡੇ ਇਸ ਇਲਾਕੇ ਦੇ ਉਹ ਮਹਾਨ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਜੀ, ਇੰਸਪੈਕਟਰ ਸਾਹਿਬ।
ਬਹੁਤ ਸਾਰਾ ਸਤਿਕਾਰ ਗੁਰੂ ਦੇ ਵੀਰ, ਉਹਨਾਂ ਨੇ ਵੀ ਬੜਾ ਸਤਿਕਾਰ ਦਿੱਤਾ ਮੈਨੂੰ। ਤੇਰੇ ਘਰ ਵਿੱਚ ਰੱਬ ਦੇਖ ਬੈਠਾ, ਉਹਨਾਂ ਨੂੰ ਕਿਉਂ ਨਹੀਂ ਮੰਨਦਾ? ਤੂੰ ਜਾ ਕੇ ਤੀਰਥਾਂ ਦੇ ਨੱਕ ਰੰਗਦਾ ਵੇ, ਤੇ ਮੱਥਾ ਐਵੇਂ ਫਿਰੇ ਭੰਨਦਾ। ਤੂੰ ਜਾ ਕੇ ਤੀਰਥਾਂ ਦੇ ਨੱਕ ਰੰਗਦਾ ਵੇ, ਤੇ ਮੱਥਾ ਐਵੇਂ ਫਿਰੇ ਭੰਨਦਾ। ਉੱਠ ਤੜਕੇ ਪੈਰਾਂ ਨੂੰ ਹੱਥ ਲਾ ਲਾ, ਉੱਠ ਤੜਕੇ ਪੈਰਾਂ ਨੂੰ ਹੱਥ ਲਾ ਲਾ, ਕੀ ਹੁੰਦਾ ਅੱਗੇ ਦੇਖੀਂ ਚੱਲ ਜੀ। ਉਹ ਜਿਨ੍ਹਾਂ ਕੀਤੀ ਆ ਬਜ਼ੁਰਗਾਂ ਦੀ ਸੇਵਾ, ਉਹਨਾਂ ਨੂੰ ਕਹਿੰਦੇ ਮਿਲੇ ਫਲ ਜੀ। ਉਹ ਸੇਵਾ ਕਰਕੇ ਤੇ ਮਿਲਦਾ ਏ ਮੇਵਾ, ਸਿਆਣਿਆਂ ਨੇ ਆਖੀ ਗੱਲ ਜੀ। ਕਈਆਂ ਨੇ ਧੱਕੇ ਮਾਰ ਕੇ ਮਾਂ ਪਿਓ ਵੀ ਘਰੋਂ ਕੱਢ ਦਿੱਤੇ, ਲਿਖਣਾ ਪੈ ਗਿਆ ਸਾਨੂੰ। ਜਿਹੜੇ ਮਾਰਦੇ ਨੇ ਧੱਕੇ ਮਾਂ ਬਾਪ ਨੂੰ, ਉਹ ਨਾ ਕਦੇ ਸੁੱਖ ਪਾਉਣਗੇ। ਉਹ ਮਾੜਾ ਬੋਲ ਜੇ ਜ਼ੁਬਾਨ ਵਿੱਚੋਂ ਕੱਢ ਦਿੱਤਾ, ਵੇਖੀਂ ਫੇਰ ਪਛਤਾਉਣਗੇ।
ਕਹਿਣ ਲੱਗੇ, ਪੁੱਤਰ ਬਿਧੀ ਚੰਦਾ, ਤੇਰੇ ਹਾਣ ਦਾ ਵੈਰੀ ਮੈਦਾਨ ਵਿੱਚ ਆ ਗਿਆ ਈ ਤੇਰੇ ਗੁਰੂ ਨੂੰ ਫੜਨ ਵਾਸਤੇ। ਤੇ ਬਿਧੀ ਚੰਦ ਤੇ ਲੱਲਾ ਬੇਗ ਕਹਿੰਦਾ, ਓਏ ਕਮਰ ਬੇਗ, ਸ਼ਮਸ਼ ਬੇਗ, ਜੰਗ ਆਪਾਂ ਜਿੱਤ ਲੈਣੀ ਆ। ਜਦੋਂ ਲਾਹੌਰ ਜਾਵੇਂਗਾ, ਮਾਂ ਨੇ ਕਹਿਣਾ ਪਿਓ ਦਾ ਬਦਲਾ ਕਿਹਨੇ ਲਿਆ? ਤੇ ਜੇ ਫਿਰ ਚਾਚੇ ਨੇ ਬਦਲਾ ਲਿਆ ਤੇ ਮਾਂ ਨੇ ਤੈਨੂੰ ਫਿਰ ਕਾਲਜੇ ਨਾਲ ਨਹੀਂ ਲਾਉਣਾ। ਮਰਦ ਬਣ, ਪਿਓ ਦਾ ਬਦਲਾ ਲੈ ਕੇ ਆ ਬਦਲਾ। ਭਾਰ ਪੈ ਗਿਆ ਤੇਰੇ ਮੋਢਿਆਂ ਤੇ ਤੇਰੇ ਪਿਓ ਦਾ। ਤੇ ਯਾਦ ਰੱਖ, ਬਿਧੀ ਚੰਦ ਜਿਉਂਦਾ ਬੰਨ੍ਹ ਕੇ ਲਿਜਾਣਾ, ਛੇਵਾਂ ਗੁਰੂ ਭਾਵੇਂ ਮਾਰਿਆ ਜਾਵੇ ਤੇ ਘੋੜੇ ਲੈ ਕੇ ਲਾਹੌਰ ਚੱਲੀਏ। ਅੱਗ ਲਾ ਦਿੱਤੀ। ਜੇ ਪਿਓ ਨੇ ਚੰਗੀ ਸਿੱਖਿਆ ਦਿੱਤੀ ਹੁੰਦੀ ਤੇ ਚਾਚੇ ਦੇ ਆਖੇ ਲੱਗ ਕੇ ਕਦੇ ਵੀ ਮਰਨ ਵਾਸਤੇ ਮੈਦਾਨ ਵਿੱਚ ਨਾ ਆਉਂਦਾ। ਇਹਦੀ ਹਾਲਤ ਵੇਖਿਓ ਹੁਣ ਕੀ ਹੁੰਦੀ ਹੈ। ਨੌਜਵਾਨੋ, ਇਹ ਵੱਡੀਆਂ ਗਿਆਨ ਦੀਆਂ ਗੱਲਾਂ। ਕੱਲਾ ਇਹ ਨਹੀਂ ਕਿ ਸਰੰਗੀ ਬਹੁਤ ਵਧੀਆ ਵੱਜ ਗਈ, ਢਾਡੀ ਸਿੰਘ ਗਾ ਗਏ, ਲੈਕਚਰ ਵਾਲਾ ਲੈਕਚਰ ਕਰ ਗਿਆ। ਬੁੱਕਲ ਵਿੱਚ ਸਭ ਦੇ ਆਪਣੇ ਆਪਣੇ ਬਟੂਏ। ਇੱਕ ਬਾਪੂ ਆ ਜਿਹਦਾ ਬਟੂਆ ਸਾਰਿਆਂ ਲਈ ਹੈ। ਇਹ ਤੇ ਬਾਪੂ ਨੂੰ ਪਤਾ ਨਾ ਕਿ ਸਵੇਰ ਨੂੰ ਸਾਰਿਆਂ ਨੇ ਮੰਗਣੀ ਆ, ਨਿੱਕੇ ਤੋਂ ਲੈ ਕੇ ਵੱਡਿਆਂ ਨੇ, ਤੇ ਇਹਦੇ ਵਿੱਚ ਆਉਣੇ ਕਿੱਥੋਂ ਆ। ਤੇ ਜੇ ਕਿਤੇ ਚਾਰ ਪੈਸੇ ਕਮਾਉਣ ਲੱਗ ਪਓ ਤਾਂ ਮਾਂ ਪਿਓ ਨੂੰ ਅੱਖਾਂ ਨਾ ਵਿਖਾਇਆ ਕਰੋ, ਉਦੋਂ ਕਦਰ ਕਰ ਲਿਆ ਕਰੋ। ਇਹਦੇ ਤੇ ਮੈਂ ਫੇਰ ਬੋਲਾਂਗਾ ਅਗਲੇ ਜੋੜ ਮੇਲੇ ਤੇ। ਭੈਣੋ, ਤੁਹਾਡੇ ਕੋਲ ਮਹਿੰਗੇ ਪਰਸ ਵਾ, ਪਤਾ ਪਰਸ ਦਿੱਤਾ ਕਿਹਨੇ ਆ? ਛੇ
ਸੇਵਾ ਕਰਨੀ ਬੁੱਢੜੇ ਮਾਪਿਆਂ ਦੀ, ਉਹ ਕੋਈ ਵਿਰਲੇ ਫਰਜ਼ ਨਿਭਾਉਂਦੇ ਨੇ। ਉਹ ਮਾਂ ਦੇ ਚਰਨਾਂ ਦੇ ਵਿੱਚ ਡੰਗਾ ਏ, ਕੋਈ ਕਰਮਾਂ ਵਾਲੇ ਨਾਮ ਦੇ ਨੇ। ਜਿੰਨੇ ਰੱਖਿਆ ਖੁਸ਼ ਬਜ਼ੁਰਗਾਂ ਨੂੰ, ਤੇ ਉਹਦੇ ਘਰ ਵਿੱਚ ਕੋਈ ਵੀ ਥੋੜ ਨਹੀਂ ਓ। ਜਿੰਨੇ ਬੁੱਢੜੀ ਮਾਂ ਨੂੰ ਸਾਂਭ ਲਿਆ, ਉਹਨੂੰ ਰੱਬ ਪੂਜਣ ਦੀ ਲੋੜ ਨਹੀਂ ਓ। ਮਾਂ ਨੇ ਕਰਮ ਕਮਾਇਆ।
ਅਰਦਾਸ ਗੁਰੂ ਜੀ, ਕਰਦੇ ਹਾਂ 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 ਅਰਦਾਸ ਗੁਰੂ ਜੀ। ਜੋ ਵੀ ਮੰਗਿਆ ਮਿਲਿਆ ਸਾਥੋਂ ਨਾ ਕੋਈ ਟੋਟਾ ਨੇ, ਜੋ ਵੀ ਮੰਗਿਆ ਮਿਲਿਆ ਸਾਥੋਂ ਨਾ ਕੋਈ ਟੋਟਾ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਸਾਨੂੰ ਤੇਰੀਆਂ ਓਟਾਂ ਨੇ, ਸਾਨੂੰ ਤੇਰੀਆਂ ਓਟਾਂ ਨੇ।
ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮਸੇ ਹੋਵੇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ ਜੀ। ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਲਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ, ਮਿੱਤਰੋ ਨਾਮ ਪਿਆਰੀ ਆਪ ਜੀ ਦੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ ਦੇ ਸਰਬੱਤ ਗੁਰਦੁਆਰਿਆਂ ਕਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਪਾਂ ਅੱਜ ਜੋ ਮੇਲਾ ਚੱਲ ਰਿਹਾ ਬਾਬਾ ਜੀ ਦਾ, ਇਹਦੇ ਬਾਰੇ ਸੰਗਤਾਂ ਨੂੰ ਕੁਝ ਇਤਿਹਾਸ ਆਪਾਂ ਦੱਸਣਾ ਜੀ।
ਹਾਂਜੀ, ਇਹ ਪਾਵਨ ਇਤਿਹਾਸ ਜਿਹੜਾ ਹੈ, ਇਹ ਸ਼ਹੀਦਾਂ ਸਿੰਘਾਂ ਦਾ, ਬਾਬਾ ਦੀਪ ਸਿੰਘ ਦਾ ਸਥਾਨ ਹੈ। ਇਸ ਸਥਾਨ ਤੇ ਬਹੁਤ ਹੀ ਜ਼ਿਆਦਾ ਸੇਵਾ ਜਿਹੜੀ ਹੈ ਧੰਨ ਧੰਨ ਬਾਬਾ ਮੱਸਾ ਸਿੰਘ ਨੇ ਕੀਤੀ ਹੈ। ਇਸ ਸਥਾਨ ਤੇ ਬਹੁਤ ਵੱਡਾ ਖੂਹ ਹੁੰਦਾ ਸੀ। ਇਹ ਖੂਹ ਨੂੰ ਪੂਰ ਕੇ ਦੇਖੋ ਅੱਜ ਚਾਰ ਚੰਨ ਲੱਗੇ ਹੈ। ਉਹਨਾਂ ਦੇ ਲਗਤੇ ਜਿਗਰ ਬਾਬਾ ਅਵਤਾਰ ਸਿੰਘ, ਜਿਹੜਾ ਹੁਣ ਇਸ ਟਾਈਮ ਇਹ ਮੇਲੇ ਦੀ ਕਾਰਗੁਜ਼ਾਰੀ ਕਰਦੇ ਆ, ਇਸ ਗੁਰਦੁਆਰਾ ਸਾਹਿਬ ਦੀ ਦੇਖਭਾਲ ਕਰਦੇ ਆ। ਇੱਥੇ ਦੇ ਇਹ ਸਾਰੇ ਕਰਤਾ ਧਰਤਾ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ। ਇੱਥੇ ਮੇਲੇ ਜਿਹੜੇ ਆ ਉਹ ਅਗਲੇ ਕਦੋਂ ਲੱਗਦੇ ਜੀ?
ਮਾਰਚ ਮਹੀਨੇ ਜੀ,
ਮਾਰਚ ਮਹੀਨੇ ਵਿੱਚ ਫਿਰ ਇਹਨਾਂ ਦੇ ਅਖੰਡ ਪਾਠ ਜਿਹੜੇ ਆ, ਇਹ ਐਤਕੀਂ ਹੁਣ 100 ਪਾਠ ਤੋਂ ਉੱਤੇ ਪਾਠ ਹੋਣ ਹੋ ਗਏ ਅਖੰਡ ਪਾਠ ਸਾਹਿਬ।
25 ਤਰੀਕ ਨੂੰ
ਇਹ ਤੋਂ ਬਾਅਦ ਫਿਰ 50 ਪਾਠ ਨੇ ਜੀ, ਜ਼ਿਆਦਾ ਜੀ 60 ਪਾਠ ਕੇ ਹੋਰ ਮਾਰਚ ਮਹੀਨੇ ਵਿੱਚ, ਅਗਲੇ ਮਹੀਨੇ ਵਿੱਚ ਕਰਾਏ ਜਾਣੇ ਆ।
60 ਹੋ ਗਏ ਜੀ।
ਇੱਥੇ ਗੁਰੂ ਸਾਹਿਬ ਦੀ, ਸ਼ਹੀਦਾਂ ਸਿੰਘਾਂ ਦੀ, ਬਾਬਿਆਂ ਦੀ ਬੜੀ ਕਿਰਪਾ, ਬਾਬਾ ਦੀਪ ਸਿੰਘ ਦੀ ਬਹੁਤ ਬਹੁਤ ਜ਼ਿਆਦਾ ਕਿਰਪਾ ਹੈ, ਬੜੀ ਰਹਿਮਤ ਹੈ। ਇੱਥੋਂ ਜੋ ਵੀ ਮੰਗਦਾ ਉਹਦੀਆਂ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜੋ ਵੀ ਇਸ ਸਥਾਨ ਤੇ ਆਏਗਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰੇਗਾ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰੇਗਾ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।